ਹਾਂ ਸਰਦਾਰਨੀ, ਸਤਿ ਸ੍ਰੀ ਅਕਾਲ।
ਹਾਂਜੀ ਸਰਦਾਰ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਸਰਦਾਰਨੀ ਜੀ, ਠੀਕ ਹੋ?
ਸਰਦਾਰਨੀ ਤਾਂ ਠੀਕ ਹੈ, ਸਰਦਾਰ ਕਿਵੇਂ ਆ ਸਾਡਾ?
ਉਹਦਾ ਸਰਦਾਰ ਤਾਂ ਬਸ ਪੁੱਛ ਹੀ ਨਾ।
ਲੈ ਪੁੱਛਾਂਗੇ ਤਾਂ ਸਹੀ, ਹੁਣ ਤੁਸੀਂ ਫੋਨ ਲਾਇਆ ਤਾਂ।
ਹਾਂ, ਤੁਹਾਡੀ ਕੁੜੀ ਦੇ ਸਤਾਏ ਹੋਏ ਆ ਭਾਈ, ਹੁਣ ਕੀ ਕੀਤਾ ਜਾਵੇ।
ਅੱਛਾ ਜੀ, ਕੀ ਕਰਤਾ ਗੁਰਜੋਤ ਨੇ?
ਗੁਰਜੋਤ ਨੇ ਤਾਂ ਮੁੰਡੇ ਨੂੰ ਤੰਗ ਕਰਦੀ ਹੈ, ਕਹਿੰਦੇ ਆ ਵੀ ਮੁੰਡਾ ਹੀ ਮੇਰੇ ਕੋਲ ਆ ਕੇ ਰੋਂਦਾ ਸੀਗਾ। ਹੁਣ ਮੈਂ ਕਿਹਦੇ ਕੋਲੇ ਰੋਵਾਂ, ਦੱਸੋ?
ਤੰਗ ਕਰਦੀ ਆ ਮਤਲਬ ਵੀ ਸਮਾਨ ਸਮੂਨ ਮੰਗਵਾਉਂਦੀ ਹੈ ਬਾਹਰੋਂ ਜਾਂ ਕੋਈ ਆਖੇ ਉੱਖੇ ਨਹੀਂ ਲੱਗਦੀ?
ਹੁਣ ਭਾਈ ਤੈਨੂੰ ਮੈਂ ਕੀ ਦੱਸਾਂ, ਤੇ ਜੇ ਦੱਸਦੇ ਆ ਤਾਂ ਆਪਣੇ ਆਪ ਨੂੰ ਸ਼ਰਮ ਆਉਂਦੀ ਹੈ, ਹਨਾ।
ਨਾ ਨਾ, ਸੰਗ ਸ਼ਰਮ ਤਾਂ ਕਾਹਦੀ, ਦੱਸੋ।
ਗੱਲ ਇਹ ਆ ਭਾਈ ਕਿ ਹੁਣ ਆਪਾਂ ਵੀ ਹਾਣ ਪਰਵਾਣ, ਇਹੀ ਕੁਛ ਕਰਕੇ ਤਾਂ ਆਪਾਂ ਵੱਡੇ ਹੋਏ ਹਾਂ।
ਇਹ ਕੁਛ ਕਿਵੇਂ?
ਵੀ ਇਹੀ ਕੁਛ ਕਰਕੇ ਤਾਂ ਆਪਾਂ ਵੱਡੇ ਹੋਏ ਹਾਂ।
ਕੋਈ ਨਹੀਂ, ਤੁਸੀਂ ਸਰਦਾਰ ਜੀ ਖੁੱਲ੍ਹ ਕੇ ਗੱਲ ਦੱਸੋ, ਫੇਰ ਹੀ ਤਾਂ ਕੋਈ ਉਸ ਗੱਲ ਦਾ ਆਪਾਂ ਹੱਲ ਲੱਭਾਂਗੇ।
ਹੱਲ ਤਾਂ ਭਾਈ ਇਹ ਹੈ ਕਿ ਹੁਣ ਮੁੰਡਾ ਹੈਗਾ ਜਵਾਨ।
ਜਵਾਨ ਹੈ ਤਾਂ ਹੀ ਤਾਂ ਵਿਆਹ ਕੀਤਾ ਸੀ ਇਹਨਾਂ ਦਾ ਵੀ ਜਵਾਨ ਹੋ ਗਏ ਭਾਈ ਧੀ ਪੁੱਤ।
ਤੇ ਕੁੜੀ ਵੀ ਹੈਗੀ ਜਵਾਨ, ਠੀਕ ਹੈ।
ਸਰਦਾਰ ਜੀ ਦੇਖੋ, ਗੁਰਜੋਤ ਕਣੀਓ ਜੇ ਗਲਤੀ ਹੋਈ ਹੈ ਤਾਂ ਮੈਂ ਪਹਿਲਾਂ ਮਾਫੀ ਮੰਗਦੀ ਹਾਂ, ਕੋਈ ਨਹੀਂ, ਬੱਚੇ ਨਾਦਾਨ ਸਮਝ ਕੇ ਮਾਫ ਕਰ ਦਿਓ। ਤੇ ਮੇਰੀ ਬੇਟੀ ਤੁਹਾਡੀ ਬੇਟੀ ਇੱਕੋ ਹੀ ਗੱਲ ਹੈਗੀ। ਪਰ ਸਤਵੀਰ ਨੇ ਤਾਂ ਮੈਨੂੰ ਇਹੋ ਜਿਹੀ ਕੋਈ ਗੱਲ ਦੱਸੀ ਨੀ ਗੀ।
ਨਹੀਂ ਭਾਈ, ਗੱਲ ਇਹ ਹੋਈ ਹੈ ਕਿ ਕੁੜੀ ਰੱਜਣ ਦਾ ਨਾਂ ਹੀ ਨਹੀਂ ਲੈਂਦੀ।
ਰੱਜਣ ਦਾ ਕਿਵੇਂ, ਸੂਟ ਸਾਟ ਨਹੀਂ ਲੈਣੋਂ ਹਟਦੀ?
ਛੂਟ ਲੈਣਾ ਨਹੀਂ, ਦੂਜੇ ਪਾਸਿਓਂ ਕਹਿੰਦੀ ਤੁਹਾਡੇ ਮੁੰਡੇ ਦਾ ਛੋਟਾ ਹੈ ਕਿ ਛੋਟਾ ਹੈ ਕਿ ਛੋਟਾ। ਹੁਣ ਇਹਨੇ ਵੱਡਾ ਕਿੱਥੇ ਦੇਖ ਲਿਆ ਭਾਈ, ਮੈਨੂੰ ਤਾਂ ਇਸ ਚੀਜ਼ ਦੀ ਤੈਨੂੰ ਕਹਿੰਦੇ ਨੂੰ ਸ਼ਰਮ ਆਉਂਦੀ ਹੈ।
ਛੋਟਾ ਹੈ?
ਹਾਂ, ਆ ਕਿਤੇ ਤੋਤੀ ਛੋਟੀ, ਸੰਦ ਛੋਟਾ ਹੈ ਕਿਤੇ ਦਾ।
ਹਾਏ ਹਾਏ ਸਰਦਾਰ ਜੀ।
ਤੇਰੀ ਕੁੜੀ ਤੇਰੀ ਕੁੜੀ ਇਹ ਗੱਲ ਕਹਿੰਦੀ ਹੈ।
ਸਰਦਾਰ ਜੀ, ਮੇਰੇ ਤਾਂ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ ਹੈ ਜੀ ਗੱਲ ਸੁਣ ਕੇ।
ਨਾ ਨਾ, ਚੁੱਪ ਵੀ ਇਹਦੇ ਵਿੱਚ ਹੁਣ ਮੇਨ ਗੱਲ ਤਾਂ ਇਹ ਹੈ ਵੀ ਤੇਰੀ ਕੁੜੀ ਨੇ ਫਿਰ ਵੱਡਾ ਦੇਖਿਆ ਕਿੱਥੇ।
ਨਾ ਨਾ ਸਰਦਾਰ ਜੀ, ਐਂ ਤਾਂ ਤੁਹਾਨੂੰ ਪਤਾ ਹੀ ਹੈ, 18 ਸਾਲਾਂ ਦੀ ਤਾਂ ਹੈਗੀ ਹੈ, ਪੜ੍ਹਦੀ ਪੜ੍ਹਦੀ ਨੂੰ ਤਾਂ ਮੈਂ ਵਿਆਹ ਤਾਂ, 12 ਪੜ੍ਹੀ ਸੀਗੀ ਹਜੇ। ਹੂੰ।
ਨਹੀਂ, ਉਹ ਤਾਂ ਮੈਂ ਮੰਨ ਲਈ ਗੱਲ ਤੁਹਾਡੀ।
ਕਦੇ ਬਾਹਰ ਨਹੀਂ ਜਾਂਦੀ ਸੀ, ਅੰਦਰ ਨਹੀਂ ਜਾਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਸਰਦਾਰ ਜੀ।
ਤੇ ਫਿਰ ਇਹ ਗੱਲ ਮੁੰਡੇ ਨੂੰ ਤਾਂ ਕਹਿਣ ਨੂੰ ਉਹਨੂੰ ਸ਼ੋਭਾ ਨਹੀਂ ਦਿੰਦੀ ਨਾ ਵੀ ਭਾਈ ਤੇਰੀ ਉਹ ਨਹੀਂ, ਤੇਰਾ ਛੋਟਾ ਹੈ। ਫਿਰ ਉਹ ਸਾਡੇ ਤਾਂ ਮਨ 'ਚ ਇਹ ਵਹਿਮ ਆਊਗਾ ਹੀ ਵੀ ਭਾਈ ਵੱਡਾ ਕਿੱਥੇ ਦੇਖ ਲਿਆ ਇਹਨੇ।
ਓਹੋ, ਹਰਖ ਤਾਂ ਆਉਂਦਾ ਹੀ ਹੈ ਵੀ ਆਏ ਹਨਾ।
ਹੂੰ। ਕਹਿੰਦੀ ਮੇਰੇ ਧੁੰਨੀ ਤੱਕ ਨਹੀਂ ਜਾਂਦਾ ਆ ਕੇ।
ਫਿਰ ਹੁਣ ਸਰਦਾਰ ਜੀ ਕੀ ਕਰਿਆ ਜਾਵੇ ਅੱਜ?
ਹਾਂ, ਹੁਣ ਤੁਸੀਂ ਦੇਖੋ ਵੀ ਇਹੋ ਜਿਹੀਆਂ ਗੱਲਾਂ ਕੋਈ ਸ਼ੋਭਾ ਥੋੜ੍ਹੀ ਦਿੰਦੀਆਂ। ਹੁਣ ਮੈਨੂੰ ਤਾਂ ਤੁਹਾਨੂੰ ਕਹਿਣ ਲੱਗੇ ਨੂੰ ਵੀ ਸ਼ਰਮ ਆਉਂਦੀ ਹੈ ਇਹੋ ਜਿਹੀ ਗੱਲ ਕਰਨ।
ਨਾ ਨਾ, ਨਹੀਂ, ਬੱਚੇ ਆਪਾਂ ਨਹੀਂ ਸੰਭਾਲਾਂਗੇ ਤਾਂ ਕੌਣ ਸੰਭਾਲੂਗਾ ਸਰਦਾਰ ਜੀ? ਚੰਗਾ ਹੋ ਗਿਆ ਤੁਸੀਂ ਟਾਈਮ ਸਿਰ ਦੱਸਤਾ।
ਵੀ
ਤੈਨੂੰ ਪਤਾ ਵੀ ਗੱਲਾਂ ਗਾਂਹ ਦੀ ਗਾਂਹ ਵੱਧ ਜਾਂਦੀਆਂ ਗੀਆਂ, ਹੂੰ।
ਮੈਨੂੰ ਤਾਂ ਇਹੀ
ਉਹ ਗੱਲਾਂ ਵਧਣ ਤੋਂ ਪਹਿਲਾਂ ਹੀ ਆਪਾਂ ਵੀ ਉਹ ਕਰ ਲਈਏ, ਹੁਣੇ ਉਸਨੂੰ ਰੋਕਾ ਟੋਕਾ ਕਰ ਲਈਏ।
ਹਾਂ, ਵੀ ਮੈਨੂੰ ਤਾਂ ਇਹੀ ਲੱਗਦਾ ਨਾ ਵੀ ਕਿਤੇ ਇਹਨਾਂ ਦੇ ਮਨ ਦੇ ਵਿੱਚ ਕੋਈ ਹੋਰ ਨਾ ਚੱਲਦਾ ਹੋਵੇ ਨਾ ਕੋਈ ਚੱਕਰ।
ਦੋਨਾਂ ਦੇ ਮਨ 'ਚ ਕਿ ਕਿਵੇਂ? ਮੈਨੂੰ ਨਹੀਂ ਸਮਝ ਆਈ ਤੁਹਾਡੀ ਗੱਲ ਦੀ।
ਮੈਨੂੰ ਇਹੀ ਹੈ ਕਿ ਇਹਨਾਂ ਦੇ ਮਨ ਦੇ ਵਿੱਚ ਕਿਤੇ ਇਹ ਨਾ ਹੋਵੇ ਨਾ ਵੀ ਕੋਈ ਕੁੜੀ ਦਾ ਕਿਤੇ ਹੋਰ ਚੱਕਰ ਚੱਲਦਾ ਹੋਵੇ।
ਗੁਰਜੋਤ, ਨਾ ਨਾ ਸਰਦਾਰ ਜੀ, ਬੱਚੀ ਆ, ਬੱਚੀ ਸਮਝ ਕੇ ਮਾਫ ਕਰ ਦਿਓ, ਕੋਈ ਨਹੀਂ।
ਨਹੀਂ, ਮਾਫ ਤਾਂ ਮਾਫ ਵਾਲੀ ਗੱਲ ਨਹੀਂ ਗੀ ਜੀ। ਗੱਲ ਇਹ ਹੈ ਕਿ ਹੁਣ ਉਹਨੂੰ ਇਹ ਚੀਜ਼ਾਂ ਕਹਿੰਦੇ ਨੂੰ ਸ਼ੋਭਾ ਤਾਂ ਨਹੀਂ ਦਿੰਦੀਆਂ ਨਾ।
ਉਹ ਬੱਚੀ ਹੈ ਨਾ ਸਰਦਾਰ ਜੀ, ਫਿਰ ਸ਼ੋਭਾ ਤਾਂ ਨਹੀਂ ਦਿੰਦੀਆਂ, ਪਤਾ ਹੈਗਾ।
ਹਾਂ।
ਪਰ ਤੁਸੀਂ ਹੁਣ ਐਂ ਕਰੋ ਵੀ ਮੈਂ ਸਮਝਾਉਂਗੀ, ਤੁਸੀਂ ਉਹਨੂੰ ਭੇਜੋ ਇੱਥੇ ਤੇ ਭੇਜ ਦਿਓ, ਦੋਨਾਂ ਜੀਆਂ ਨੂੰ ਭੇਜ ਦਿਓ, ਇਹਨਾਂ ਨੂੰ ਮੀਆਂ ਬੀਬੀ ਨੂੰ। ਤੇ ਜਾਂ ਆਪਾਂ ਕੋਈ ਦਵਾਈ ਦਵੂਈ ਕਹਿੰਦੇ ਨਾ, ਕੋਈ ਸਾਂਢੇ ਸੁੰਡੇ ਦਾ ਤੇਲ ਆਉਂਦਾ ਹੁੰਦਾ ਹੈ, ਕੋਈ ਦਵਾਈ ਦਵੂਈ ਦਵਾ ਦਈਏ।
ਨਹੀਂ ਨਹੀਂ, ਤੁਸੀਂ ਮੇਰੀ ਗੱਲ ਨੂੰ ਨਹੀਂ ਸਮਝੇ। ਤੁਸੀਂ ਹੁਣ ਇਹ ਕਹਿ ਰਹੇ ਹੋ ਵੀ ਇਹਦਾ ਵੱਡਾ ਕਰੀਏ ਹਨਾ। ਤੁਸੀਂ ਮੇਰੀ ਗੱਲ, ਵੱਡਾ ਤਾਂ ਹੁਣ ਦੇਖੋ ਇਹ ਤਾਂ ਚਾਰ ਉਂਗਲਾਂ ਛੇ ਉਂਗਲਾਂ ਦਾ ਤਾਂ ਹੁੰਦਾ ਹੀ ਹੈ ਸਾਰਿਆਂ ਦਾ ਹੀ।
ਹਾਂ।
ਹੁਣ ਐਡਾ ਕਿੱਡਾ ਕੁ ਨੂੰ ਚਾਹੀਦਾ, ਫਿਰ ਅਫਰੀਕਾ 'ਚ ਵਿਆਹ ਦਿੰਦੀ ਹੈ ਇਹਨੂੰ।
ਨਾ ਨਾ ਸਰਦਾਰ ਜੀ, ਹੁਣ ਤੁਸੀਂ ਮੈਨੂੰ ਕੱਚਾ ਜਿਹਾ ਕਰੀ ਜਾਂਦੇ ਹੋਗੇ, ਮੈਥੋਂ ਮੈਂ ਮਾਫੀ ਮੰਗਦੀ ਹਾਂ।
ਹਾਂ, ਤੁਸੀਂ ਇਹ ਨਾ, ਤੁਸੀਂ ਆਪਦੀ ਕੁੜੀ ਨੂੰ ਇਹ ਗੱਲ ਸਮਝਾਓ ਵੀ ਭਾਈ ਤੇਰੀ ਇਹ ਗੱਲ ਜਿਹੜੀ ਹੈ ਨਾ ਇਹ ਸਹੀ ਨਹੀਂ ਗੀ, ਤੇ ਤੁਸੀਂ ਇਸ ਗੱਲ ਨੂੰ ਸਮਝੋ।
ਹੁਣ ਕੀ ਪਤਾ ਐਕਚੁਅਲ ਸਾਈਜ਼ ਕੀ ਹੈ ਉਹਦਾ, ਕੀ ਕਿੰਨਾ ਕੁ ਉਹਦਾ ਉਹ ਹੈਗਾ ਆਕਾਰ ਹੈਗਾ, ਕਿਵੇਂ ਹੈ।
ਹਾਂ,
ਤੇ ਮੈਂ ਤਾਂ ਤਾਂ ਕਹਿ ਤਾ ਸਰਦਾਰ ਜੀ ਗਲਤੀ ਹੋ ਗਈ ਵੀ ਚਲੋ ਵੀ ਭਾਈ ਹਨਾ।
ਸਾਰੀ। ਹਾਂ,
ਤੇ
ਪਰ
ਚਲੋ ਮੈਂ ਸਮਝਾਉਂਗੀ ਉਹਨੂੰ, ਕਵਾਂਗੀ।
ਉਹ ਇੱਕ ਵਾਰੀ ਤੁਸੀਂ ਇੱਕ ਵਾਰੀ ਸਮਝਾਓ ਕੁੜੀ ਨੂੰ, ਠੀਕ ਹੈ? ਫਿਰ ਆਪਾਂ, ਮੈਨੂੰ ਤੂੰ ਦੁਬਾਰੇ ਕਾਲ ਕਰੀਂ, ਫਿਰ ਆਪਾਂ ਹੋਰ ਬੈਠ ਕੇ ਵਿਚਾਰ ਕਰਨੀ ਆ ਆਪਾਂ ਕੋਈ।
ਠੀਕ ਹੈ ਸਰਦਾਰ ਜੀ, ਤੁਸੀਂ ਸਤਵੀਰ ਦੋਨਾਂ ਨੂੰ ਭੇਜ ਦਿਓ।
ਹਾਂ।
ਤੁਸੀਂ ਵੀ ਆ ਜਾਓ ਨਾਲ।
ਹਾਂ ਹਾਂ, ਠੀਕ ਹੈ, ਮੈਂ ਵੀ ਆਊਂਗਾ ਤੇ ਆਪਾਂ ਬੈਠ ਕੇ ਕੋਈ ਵਿਚਾਰ ਵਟਾਂਦਰਾ ਕਰਾਂਗੇ ਇਸ ਵਿਸ਼ੇ ਦੇ ਉੱਪਰ।
ਠੀਕ ਹੈ ਜੀ।
ਠੀਕ ਹੈ, ਚਲੋ ਫਿਰ ਆਪਾਂ ਕਰਦੇ ਹਾਂ।
ਠੀਕ ਹੈ ਜੀ।